ਤੇਲ ਭਾਜੀ।
ਯਾਰ, ਹੈ ਨਹੀਂ ਯਾਰ,
ਤੇਲ ਭਾਜੀ।
ਇੰਨੇ ਪੈਸੇ ਮੇਰੇ ਕੋਲ। ਹਾਂ।
ਕਿੰਨੇ ਪੈਸੇ?
ਓਏ।
ਖੜੇ।
petrol pump ਤੇ ਤੇਲ ਭਰਵਾਉਣ ਦੇ ਲਈ ਆਏ ਦੋ ਬਾਈਕ ਸਵਾਰਾਂ ਨੇ ਪੈਟਰੋਲ ਪੰਪ ਕਰਮਚਾਰੀ ਤੇ ਹਮਲਾ ਕਰਕੇ ਉਸ ਤੋਂ ਨਕਦੀ ਖੋਹੀ ਅਤੇ ਬਾਅਦ ਵਿੱਚ ਮੌਕੇ ਤੋਂ ਫਰਾਰ ਹੋ ਜਾਣ ਵਿੱਚ ਕਾਮਯਾਬ ਹੋ ਗਏ। ਇਹ ਸਾਰੀ ਘਟਨਾ cctv ਕੈਮਰੇ ਵਿੱਚ ਕੈਦ ਹੋ ਗਈ। ਇਹ ਮਾਮਲਾ ਧਰਮਕੋਟ ਦੇ ਪਿੰਡ ਜਲਾਲਾਬਾਦ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਦੋ ਬਾਈਕ ਸਵਾਰ ਆਉਂਦੇ ਨੇ ਅਤੇ ਪੈਟਰੋਲ ਪੰਪ ਦੇ ਕਰਮਚਾਰੀ ਨੂੰ ਤੇਲ ਪਾਉਣ ਲਈ ਕਹਿੰਦੇ ਨੇ ਅਤੇ ਕਰਮਚਾਰੀ ਤੇਲ ਪਾ ਕੇ ਆਪਣੇ ਦਫ਼ਤਰ ਵਿੱਚ ਆ ਬੈਠਦਾ ਹੈ। ਬਾਅਦ ਵਿੱਚ ਉਹੀ ਦੋ ਮੋਟਰਸਾਈਕਲ ਸਵਾਰ ਵਿਅਕਤੀ ਦਫ਼ਤਰ ਵਿੱਚ ਆਉਂਦੇ ਹਨ ਅਤੇ ਕਹਿੰਦੇ ਹਨ ਕਿ ਸਾਨੂੰ ਕੁਝ ਟੁੱਟੇ ਪੈਸਿਆਂ ਦੀ ਜ਼ਰੂਰਤ ਹੈ। ਕਰਮਚਾਰੀ ਨੇ ਕਿਹਾ ਕਿ ਉਸ ਕੋਲ ਟੁੱਟੇ ਪੈਸੇ ਨਹੀਂ ਹਨ। ਫਿਰ ਮੋਟਰਸਾਈਕਲ ਸਵਾਰ ਉਸ ਦੇ ਨਾਲ ਹੱਥਾਪਾਈ ਤੇ ਉਤਰ ਆਉਂਦੇ ਹਨ ਅਤੇ ਉਸ ਦੇ ਕੋਲ ਰੱਖੇ ਪੱਚੀ ਸੌ ਰੁਪਏ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹ ਘਟਨਾ ਲੱਗੇ ਹੋਏ cctv ਕੈਮਰੇ ਵਿੱਚ ਕੈਦ ਹੋ ਜਾਂਦੀ ਹੈ। ਪੈਟਰੋਲ ਪੰਪ ਦੇ ਮਾਲਕ ਸਿਮਰਨਪ੍ਰੀਤ ਸਿੰਘ ਨੇ ਪੁਲਿਸ ਨੂੰ ਸੂਚਨਾ ਦਿੱਤੀ ਅਤੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਯਾਰ, ਹੈ ਨਹੀਂ ਯਾਰ, ਇੰਨੇ ਪੈਸੇ ਮੇਰੇ ਕੋਲ। ਹਾਂ।
ਕਿੰਨੇ ਪੈਸੇ?
ਓਏ।
ਖੜੇ।
ਯਾਰ, ਹੈ ਨਹੀਂ ਯਾਰ,
ਬੋਤਲ ਦੇ ਭਾਜੀ।
ਕਿੰਨੇ ਪੈਸੇ ਮੈਨੂੰ ਬੋਲੇ? ਹਾਂ।
ਕਿੰਨੇ ਚਾਹੀਏ?
ਓਏ ਖੜੇ।
ਓ ਭਾਈ, ਓ ਭਾਈ, ਓ ਭਾਈ, ਓ ਭਾਈ।